ਜੀ, ਕੀ ਨਾਮ ਆਪਣਾ ਜੀ?
ਮੇਨ ਬਾਜ਼ਾਰ ਵਿੱਚ ਸਾਡੇ ਸਟੂਡੀਓ ਦੀ ਦੁਕਾਨ ਆ, ਨਿਊ ਸਨ ਸਟੂਡੀਓ ਆ ਤੇ ਮੇਰਾ ਨਾਮ ਅਭਿਨਵ ਗੁਪਤਾ ਹੈ।
ਅਭਿਨਵ ਜੀ, ਤੁਹਾਡੇ ਨਾਲ ਕੀ ਹਾਦਸਾ ਹੋਇਆ?
ਮੈਂ ਰੋਜ਼ ਡੇਲੀ ਸਾਈਕਲ ਤੇ ਆਪਣੇ ਕੰਮ ਤੇ ਦੁਕਾਨ ਤੇ ਆਉਂਦਾ ਵਾਂ ਤੇ ਮੈਂ ਜਦੋਂ ਸ਼ਟਰ ਖੋਲ੍ਹਿਆ, ਸਫਾਈ ਕੀਤੀ ਤੇ ਮੈਂ ਬਾਹਰ ਜਦੋਂ ਨਿਕਲ ਕੇ ਵੇਖਿਆ ਤਾਂ ਸਾਈਕਲ ਮੇਰਾ ਚੋਰੀ ਹੋ ਗਿਆ। ਤੇ ਮੈਂ ਆਸੇ-ਪਾਸੇ ਮਾਰੇ ਕੈਮਰੇ ਚੈੱਕ ਕੀਤੇ ਤੇ ਨਾਲ ਦੀ ਦੁਕਾਨ ਤੇ ਕੈਮਰੇ ਚੈੱਕ ਕੀਤੇ ਤੇ ਵੀਡੀਓ ਆ ਗਈ ਚੋਰ ਦੀ ਤੇ ਉਹ ਸਾਈਕਲ ਲੈ ਕੇ ਭੱਜ ਗਿਆ ਸੀ। ਉਹ ਸਾਰੇ ਭੱਜੇ ਉਹਦੇ ਪਿੱਛੇ ਤੇ ਉਹ ਨਾ ਮਿਲਿਆ, ਭੱਜ ਗਿਆ ਉਹ ਚੋਰ। ਪ੍ਰਸ਼ਾਸਨ ਨੂੰ ਐਂ ਕਹਿੰਦੇ ਕਿ ਚੋਰ ਫੜਿਆ ਜਾਵੇ, ਸਾਡਾ ਸਾਈਕਲ ਮਿਲ ਜੇ।
ਜੀ, ਕੀ ਨਾਮ ਆਪਣਾ ਜੀ?
ਮੇਨ ਬਾਜ਼ਾਰ ਵਿੱਚ ਸਾਡੇ ਸਟੂਡੀਓ ਦੀ ਦੁਕਾਨ ਆ, ਨਿਊ ਸਨ ਸਟੂਡੀਓ ਆ ਤੇ ਮੇਰਾ ਨਾਮ ਅਭਿਨਵ ਗੁਪਤਾ ਹੈ।
ਅਭਿਨਵ ਜੀ, ਤੁਹਾਡੇ ਨਾਲ ਕੀ ਹਾਦਸਾ ਹੋਇਆ?
ਮੈਂ ਰੋਜ਼ ਡੇਲੀ ਸਾਈਕਲ ਤੇ ਆਪਣੇ ਕੰਮ ਤੇ ਦੁਕਾਨ ਤੇ ਆਉਂਦਾ ਵਾਂ ਤੇ ਮੈਂ ਜਦੋਂ ਸ਼ਟਰ ਖੋਲ੍ਹਿਆ, ਸਫਾਈ ਕੀਤੀ ਤੇ ਮੈਂ ਬਾਹਰ ਜਦੋਂ ਨਿਕਲ ਕੇ ਵੇਖਿਆ ਤਾਂ ਸਾਈਕਲ ਮੇਰਾ ਚੋਰੀ ਹੋ ਗਿਆ। ਤੇ ਮੈਂ ਆਸੇ-ਪਾਸੇ ਮਾਰੇ ਕੈਮਰੇ ਚੈੱਕ ਕੀਤੇ ਤੇ ਨਾਲ ਦੀ ਦੁਕਾਨ ਤੇ ਕੈਮਰੇ ਚੈੱਕ ਕੀਤੇ ਤੇ ਵੀਡੀਓ ਆ ਗਈ ਚੋਰ ਦੀ ਤੇ ਉਹ ਸਾਈਕਲ ਲੈ ਕੇ ਭੱਜ ਗਿਆ ਸੀ। ਉਹ ਸਾਰੇ ਭੱਜੇ ਉਹਦੇ ਪਿੱਛੇ ਤੇ ਉਹ ਨਾ ਮਿਲਿਆ, ਭੱਜ ਗਿਆ ਉਹ ਚੋਰ। ਪ੍ਰਸ਼ਾਸਨ ਨੂੰ ਐਂ ਕਹਿੰਦੇ ਕਿ ਚੋਰ ਫੜਿਆ ਜਾਵੇ, ਸਾਡਾ ਸਾਈਕਲ ਮਿਲ ਜੇ।
ਜੀ, ਕੀ ਨਾਮ ਆਪਣਾ ਜੀ?
ਮੇਨ ਬਾਜ਼ਾਰ ਵਿੱਚ ਸਾਡੇ ਸਟੂਡੀਓ ਦੀ ਦੁਕਾਨ ਆ, ਨਿਊ ਸਨ ਸਟੂਡੀਓ ਆ ਤੇ ਮੇਰਾ ਨਾਮ ਅਭਿਨਵ ਗੁਪਤਾ ਹੈ।
ਅਭਿਨਵ ਜੀ, ਤੁਹਾਡੇ ਨਾਲ ਕੀ ਹਾਦਸਾ ਹੋਇਆ?
ਮੈਂ ਰੋਜ਼ ਡੇਲੀ ਸਾਈਕਲ ਤੇ ਆਪਣੇ ਕੰਮ ਤੇ ਦੁਕਾਨ ਤੇ ਆਉਂਦਾ ਵਾਂ ਤੇ ਮੈਂ ਜਦੋਂ ਸ਼ਟਰ ਖੋਲ੍ਹਿਆ, ਸਫਾਈ ਕੀਤੀ ਤੇ ਮੈਂ ਬਾਹਰ ਜਦੋਂ ਨਿਕਲ ਕੇ ਵੇਖਿਆ ਤਾਂ ਸਾਈਕਲ ਮੇਰਾ ਚੋਰੀ ਹੋ ਗਿਆ। ਤੇ ਮੈਂ ਆਸੇ-ਪਾਸੇ ਮਾਰੇ ਕੈਮਰੇ ਚੈੱਕ ਕੀਤੇ ਤੇ ਨਾਲ ਦੀ ਦੁਕਾਨ ਤੇ ਕੈਮਰੇ ਚੈੱਕ ਕੀਤੇ ਤੇ ਵੀਡੀਓ ਆ ਗਈ ਚੋਰ ਦੀ ਤੇ ਉਹ ਸਾਈਕਲ ਲੈ ਕੇ ਭੱਜ ਗਿਆ ਸੀ। ਉਹ ਸਾਰੇ ਭੱਜੇ ਉਹਦੇ ਪਿੱਛੇ ਤੇ ਉਹ ਨਾ ਮਿਲਿਆ, ਭੱਜ ਗਿਆ ਉਹ ਚੋਰ। ਪ੍ਰਸ਼ਾਸਨ ਨੂੰ ਐਂ ਕਹਿੰਦੇ ਕਿ ਚੋਰ ਫੜਿਆ ਜਾਵੇ, ਸਾਡਾ ਸਾਈਕਲ ਮਿਲ ਜੇ।
ਜੀ, ਕੀ ਨਾਮ ਆਪਣਾ ਜੀ?
ਮੇਨ ਬਾਜ਼ਾਰ ਵਿੱਚ ਸਾਡੇ ਸਟੂਡੀਓ ਦੀ ਦੁਕਾਨ ਆ, ਨਿਊ ਸਨ ਸਟੂਡੀਓ ਆ ਤੇ ਮੇਰਾ ਨਾਮ ਅਭਿਨਵ ਗੁਪਤਾ ਹੈ।
ਅਭਿਨਵ ਜੀ, ਤੁਹਾਡੇ ਨਾਲ ਕੀ ਹਾਦਸਾ ਹੋਇਆ?
ਮੈਂ ਰੋਜ਼ ਡੇਲੀ ਸਾਈਕਲ ਤੇ ਆਪਣੇ ਕੰਮ ਤੇ ਦੁਕਾਨ ਤੇ ਆਉਂਦਾ ਵਾਂ ਤੇ ਮੈਂ ਜਦੋਂ ਸ਼ਟਰ ਖੋਲ੍ਹਿਆ, ਸਫਾਈ ਕੀਤੀ ਤੇ ਮੈਂ ਬਾਹਰ ਜਦੋਂ ਨਿਕਲ ਕੇ ਵੇਖਿਆ ਤਾਂ ਸਾਈਕਲ ਮੇਰਾ ਚੋਰੀ ਹੋ ਗਿਆ। ਤੇ ਮੈਂ ਆਸੇ-ਪਾਸੇ ਮਾਰੇ ਕੈਮਰੇ ਚੈੱਕ ਕੀਤੇ ਤੇ ਨਾਲ ਦੀ ਦੁਕਾਨ ਤੇ ਕੈਮਰੇ ਚੈੱਕ ਕੀਤੇ ਤੇ ਵੀਡੀਓ ਆ ਗਈ ਚੋਰ ਦੀ ਤੇ ਉਹ ਸਾਈਕਲ ਲੈ ਕੇ ਭੱਜ ਗਿਆ ਸੀ। ਉਹ ਸਾਰੇ ਭੱਜੇ ਉਹਦੇ ਪਿੱਛੇ ਤੇ ਉਹ ਨਾ ਮਿਲਿਆ, ਭੱਜ ਗਿਆ ਉਹ ਚੋਰ। ਪ੍ਰਸ਼ਾਸਨ ਨੂੰ ਐਂ ਕਹਿੰਦੇ ਕਿ ਚੋਰ ਫੜਿਆ ਜਾਵੇ, ਸਾਡਾ ਸਾਈਕਲ ਮਿਲ ਜੇ।
ਜੀ, ਕੀ ਨਾਮ ਆਪਣਾ ਜੀ?
ਮੇਨ ਬਾਜ਼ਾਰ ਵਿੱਚ ਸਾਡੇ ਸਟੂਡੀਓ ਦੀ ਦੁਕਾਨ ਆ, ਨਿਊ ਸਨ ਸਟੂਡੀਓ ਆ ਤੇ ਮੇਰਾ ਨਾਮ ਅਭਿਨਵ ਗੁਪਤਾ ਹੈ।
ਅਭਿਨਵ ਜੀ, ਤੁਹਾਡੇ ਨਾਲ ਕੀ ਹਾਦਸਾ ਹੋਇਆ?
ਮੈਂ ਰੋਜ਼ ਡੇਲੀ ਸਾਈਕਲ ਤੇ ਆਪਣੇ ਕੰਮ ਤੇ ਦੁਕਾਨ ਤੇ ਆਉਂਦਾ ਵਾਂ ਤੇ ਮੈਂ ਜਦੋਂ ਸ਼ਟਰ ਖੋਲ੍ਹਿਆ, ਸਫਾਈ ਕੀਤੀ ਤੇ ਮੈਂ ਬਾਹਰ ਜਦੋਂ ਨਿਕਲ ਕੇ ਵੇਖਿਆ ਤਾਂ ਸਾਈਕਲ ਮੇਰਾ ਚੋਰੀ ਹੋ ਗਿਆ। ਤੇ ਮੈਂ ਆਸੇ-ਪਾਸੇ ਮਾਰੇ ਕੈਮਰੇ ਚੈੱਕ ਕੀਤੇ ਤੇ ਨਾਲ ਦੀ ਦੁਕਾਨ ਤੇ ਕੈਮਰੇ ਚੈੱਕ ਕੀਤੇ ਤੇ ਵੀਡੀਓ ਆ ਗਈ ਚੋਰ ਦੀ ਤੇ ਉਹ ਸਾਈਕਲ ਲੈ ਕੇ ਭੱਜ ਗਿਆ ਸੀ। ਉਹ ਸਾਰੇ ਭੱਜੇ ਉਹਦੇ ਪਿੱਛੇ ਤੇ ਉਹ ਨਾ ਮਿਲਿਆ, ਭੱਜ ਗਿਆ ਉਹ ਚੋਰ ਪ੍ਰਸ਼ਾਸਨ ਨੂੰ ਐਂ ਕਹਿੰਦੇ ਕਿ ਚੋਰ ਫੜਿਆ ਜਾਵੇ, ਸਾਡਾ ਸਾਈਕਲ ਮਿਲ ਜੇ।